ਚਰਨ ਮੁਬਾਰਕ ਨੇ ਜਿਹੜੇ ਚੱਲ ਕੇ ਸੰਗ ਵਿੱਚ ਆਂਦੇ, ਚਰਨ ਮੁਬਾਰਕ ਨੇ ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਚਰਨ ਮੁਬਾਰਕ ਨੇ ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਚਰਨ ਮੁਬਾਰਕ ਨੇ। ਮੇਰਾ ਮਨ ਲੋਚੇ ਗੁਰ ਆਈਆਂ, ਮੇਰਾ ਮਨ ਲੋਚੇ ਗੁਰ ਆਈਆਂ, ਮੇਰਾ ਮਨ ਲੋਚੇ ਗੁਰ ਆਈਆਂ, ਗੁਰੂ ਸ਼ਬਦ ਦੇਵੇ ਮਨ ਹੋਰੀਏ, ਚਰਨ ਮੁਬਾਰਕ ਨੇ ਜਿਹੜੇ ਚੱਲ ਕੇ ਸੰਗਤ ਆਉਂਦੇ, ਚਰਨ ਮੁਬਾਰਕ ਨੇ। ਗੁਰੂ ਚੱਲ ਕੇ ਸੰਗਤ ਵਿੱਚ ਆਉਂਦੇ, ਚਰਨ ਮੁਬਾਰਕ ਨੇ ਗੁਰੂ ਚੱਲ ਕੇ ਸੰਗਤ ਵਿੱਚ। ਰੋਕ ਲਾ ਬਾਬਾ ਜੀ, ਰੋਕ ਇੱਕ ਮਿੰਟ। ਤੇਗ ਬਹਾਦਰ ਬੋਲਿਆ ਜੀ, ਤੇਗ ਬਹਾਦਰ ਬੋਲਿਆ ਜੀ। ਜੀ ਤੇਗ ਬਹਾਦਰ ਬੋਲਿਆ ਜੀ, ਤੇਗ ਬਹਾਦਰ ਬੋਲਿਆ ਜੀ।
ਤੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਦਾ ਜਿਹੜਾ ਤੇ ਸਵਾਗਤ ਕੀਤਾ ਗਿਆ ਤੁਹਾਡੇ ਵੱਲੋਂ, ਇਹਨਾਂ ਬਾਰੇ ਤੁਸੀਂ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜੇ ਜਨਮ ਦਿਹਾੜੇ ਤੇ ਅਸੀਂ ਅ, ਕੋਸ਼ਿਸ਼ ਕੀਤੀ ਆ ਵੀ ਸੰਗਤ ਨੂੰ ਰੋਕਿਆ ਜਾਵੇ, ਉਹਨਾਂ ਦੀ ਸੇਵਾ ਕੀਤੀ ਜਾਵੇ। ਲਗਭਗ ਅਸੀਂ ਅ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਦੋਂ ਗੁਰਪੁਰਬ ਹੁੰਦਾ ਤਾਂ ਅਸੀਂ ਰੋਕਦੇ ਹਾਂ, ਤੇ ਹੁਣ ਵੀ ਇਸ ਵੇਲੇ ਆਪਾਂ ਇਹਨੂੰ ਨਗਰ ਕੀਰਤਨ ਰੋਕਿਆ ਤੇ ਸੇਵਾ ਕੀਤੀ ਹੈ।
ਇਹ ਕਿਹੜਾ ਇਲਾਕਾ ਹੈ?
ਤੇ ਅ, ਨਿਊ ਨਹਿਰੂ ਕਲੋਨੀ ਹੈ ਜੀ, ਮਜੀਠਾ ਰੋਡ। ਹਾਂਜੀ।
ਤੇ ਇੱਕ ਮੈਸੇਜ ਅੱਜ ਕੱਲ੍ਹ ਦੀ ਯੂਥ ਨੂੰ ਤੁਸੀਂ ਆਪਣੇ ਵੱਲੋਂ?
ਦੇਖੋ, ਬੱਚਿਆਂ ਦਾ ਰੁਝਾਨ ਜ਼ਿਆਦਾ ਮੈਂ ਦੇਖ ਰਿਹਾ ਵੀ ਜ਼ਿਆਦਾ ਪਹਿਲਾਂ ਟੀ ਵੀ ਹੁੰਦਾ ਸੀ, ਅੱਜ ਕੱਲ੍ਹ ਹਰ ਇੱਕ ਹੱਥ ਦੇ ਵਿੱਚ ਟੀ ਵੀ ਆ, ਮੋਬਾਈਲ ਚਲਾ ਰਹੇ ਆ ਔਰ ਮੋਬਾਈਲ 'ਤੇ ਜਿਹੜੀਆਂ ਚੀਜ਼ਾਂ ਨਹੀਂ ਵੇਖਣੀਆਂ ਚਾਹੀਦੀਆਂ ਉਹਨਾਂ ਨੂੰ ਦੇਖ ਰਹੇ ਆ। ਔਰ ਜੋ ਬੜਾ ਕੁਛ ਹੈਗਾ ਮੋਬਾਈਲ 'ਤੇ, ਇਹ ਨਹੀਂ ਮੋਬਾਈਲ ਕੋਈ ਮਾੜੀ ਚੀਜ਼ ਆ। ਮੋਬਾਈਲ ਦੇ ਉੱਪਰ ਗੁਰਬਾਣੀ ਆ, ਕੀਰਤਨ ਆ, ਕਥਾ ਆ, ਸਭ ਕੁਛ ਹੈਗਾ ਆ, ਚੰਗੀਆਂ ਗੱਲਾਂ ਹੈਗੀਆਂ, ਪਰ ਬੱਚੇ ਦੇ ਉਹ ਡਿਪੈਂਡ ਕਰਦਾ ਬੱਚੇ ਨੇ ਕੀ ਵੇਖਣਾ ਆ। ਸੋ ਸਾਡਾ ਵੀ ਫਰਜ਼ ਬਣਦਾ ਵੀ ਬੱਚਿਆਂ ਨੂੰ ਸਮਝਾਈਏ ਵੀ ਚੰਗੀਆਂ ਚੀਜ਼ਾਂ ਦੇਖੋ ਔਰ ਚੰਗੇ ਰਸਤੇ ਪੈਣ।
ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਤੇ
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹੋ ਜਿਹੀ ਇੱਕ ਪਰਮਾਤਮਾ ਰੂਪ ਨੇ, ਇੱਕ ਅਸੀਂ ਇੱਕ ਬੰਦਾ ਸਮਝ ਲੈਂਦੇ ਕਈ ਵਾਰ, ਪਰ ਜਦੋਂ ਪਰਮਾਤਮਾ ਨੇ ਖੁਦ ਧਰਤੀ 'ਤੇ ਆਉਣਾ ਹੁੰਦਾ, ਪਹਿਲਾਂ ਤੋਂ ਤਿਆਰ- ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਜਿਸ ਤਰੀਕੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਾਦਾ ਜੀ ਭਾਈ ਸ਼ਿਵ ਰਾਮ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਜਨਮ ਲੈਣਾ ਸੀਗਾ, ਭਾਈ ਸ਼ਿਵ ਰਾਮ ਜੀ ਤੋਂ ਤਿਆਰੀਆਂ ਸ਼ੁਰੂ ਹੋਈਆਂ। ਭਾਈ ਸ਼ਿਵ ਰਾਮ ਜੀ ਪਹਿਲਾਂ ਇੱਕ ਬੜੀ ਭਗਤੀ ਵਾਲੀ ਰੂਹ ਜਿਹਦੇ ਦਾਦਾ ਜੀ ਹੋਏ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ। ਉਸ ਤੋਂ ਬਾਅਦ ਮਹਾਰਾਜ ਦੇ ਪਿਤਾ ਜੀ ਭਾਈ ਮਹਿਤਾ ਕਾਲੂ ਜੀ। ਉਸ ਤੋਂ ਬਾਅਦ ਜਦੋਂ ਭਾਈ ਮਹਿਤਾ ਕਾਲੂ ਜੀ ਅਤੇ ਭਾਈ ਰਾਏ ਬੁਲਾਰ ਜੀ ਇਹ ਇਕੱਠੇ ਭਗਤੀ ਕਰਦੇ ਰਹੇ ਨੇ ਪਹਿਲਾਂ ਪਿਛਲੇ ਜਨਮ ਦੇ ਵਿੱਚ, ਜਿਸ ਤਰ੍ਹਾਂ ਕਿ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਿਆ ਹੋਇਆ। ਅਤੇ ਭਾਈ ਮਹਿਤਾ ਕਲਿਆਣ ਦਾਸ ਜੀ ਅਤੇ ਜਦੋਂ ਭਾਈ ਰਾਏ ਬੁਲਾਰ ਜੀ ਪਿਛਲੇ ਜਨਮ ਦੇ ਭਗਤ ਭਗਤੀ ਕਰਦੇ ਰਹੇ, ਪਰਮਾਤਮਾ ਨੇ ਜਦੋਂ ਦਰਸ਼ਨ ਦਿੱਤੇ, ਉਹਨਾਂ ਨੇ ਪੁੱਛਿਆ ਕਿ ਤੁਸੀਂ ਆਪ ਜੀ ਕੀ ਮੰਗਦੇ ਹੋ? ਅਤੇ ਭਾਈ ਰਾਏ ਬੁਲਾਰ ਜੀ ਨੇ ਕਿਹਾ ਕਿ ਮੈਨੂੰ ਪ੍ਰੇਮਾ ਭਗਤੀ ਚਾਹੀਦੀ ਹੈ। ਅਤੇ ਭਾਈ ਮਹਿਤਾ ਕਾਲੂ ਜੀ ਨੇ ਕਿਹਾ ਕਿ ਮੈਂ ਤੁਹਾਡੇ ਸਰਗੁਣ ਰੂਪ ਦੇ ਦਰਸ਼ਨ ਕਰਨਾ ਚਾਹੁੰਦਾ, ਕਿਉਂਕਿ ਜਦੋਂ ਮਹਾਰਾਜ ਦਰਸ਼ਨ ਦਿੱਤੇ, ਮਹਾਰਾਜ ਨੇ ਨਿਰਗੁਣ ਰੂਪ ਦੇ ਵਿੱਚ ਦਿੱਤੇ। ਅਤੇ ਉਹਨਾਂ ਨੇ ਕਿਹਾ ਕਿ ਮੈਂ ਸਰਗੁਣ ਰੂਪ ਦੇ ਵਿੱਚ ਦਰਸ਼ਨ ਕਰਨਾ ਚਾਹੁੰਦਾ, ਅਤੇ ਪਰਮਾਤਮਾ ਨੇ ਕਿਹਾ ਮੰਗਣੀ ਤਾਂ ਪ੍ਰੇਮਾ ਭਗਤੀ ਚਾਹੀਦੀ ਸੀ, ਪਰ ਜੋ ਤੁਸੀਂ ਮੰਗਿਆ ਤੁਹਾਨੂੰ ਮਿਲੇਗਾ, ਦਰਸ਼ਨ ਤੁਹਾਨੂੰ ਰੱਜ ਰੱਜ ਕੇ ਹੋਣਗੇ ਸਰਗੁਣ ਰੂਪ ਦੇ ਵਿੱਚ, ਪਰ ਤੁਸੀਂ ਪਛਾਣੋਗੇ ਨਹੀਂ। ਅਤੇ ਰਾਏ ਬੁਲਾਰ ਜੀ ਨੂੰ ਕਿਹਾ ਕਿ ਤੁਹਾਨੂੰ ਪਛਾਣ ਵੀ ਹੋਏਗੀ ਅਤੇ ਤੁਸੀਂ ਦਰਸ਼ਨ ਵੀ ਰੱਜ ਰੱਜ ਕੇ ਕਰੋਗੇ। ਅਤੇ ਫਿਰ ਜਦੋਂ ਭਾਈ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਹਾਰਾਜ ਦਾ ਜਨਮ ਹੋਇਆ, ਜਦੋਂ ਮਹਾਰਾਜ ਦਾ ਜਨਮ ਹੋਇਆ, ਇੰਨੀ ਮਹਾਰਾਜ ਦਾ ਪ੍ਰਕਾਸ਼, ਜਦੋਂ ਪਰਮਾਤਮਾ ਨੇ ਖੁਦ ਆਉਣਾ ਧਰਤੀ 'ਤੇ, ਜਦੋਂ ਮਾਤਾ ਤ੍ਰਿਪਤਾ ਜੀ ਦੇ ਮਹਾਰਾਜ ਦੇ ਕੋਖੀ ਜਾ ਕੇ ਬਿਰਾਜੇ
ਹੁਣ ਅਸੀਂ ਚੱਲੇ ਆ, ਇਹਨਾਂ ਨੇ ਵੀ ਚੱਲ ਜਾਣਾ ਹੁਣ ਗੁਰਦੁਆਰੇ, ਉਹਨਾਂ ਨੂੰ ਵੇਖ ਲਿਓ।
ਉਹਨਾਂ ਦੀ ਰੋਟੀ ਰਾਟੀ।
ਰੋਟੀ ਤੇ ਵੈਸੇ ਖਾਂਦੇ ਨੀ, ਮਾੜਾ ਮੋਟਾ ਖਾ ਲੈਂਦੇ ਆ।
ਉਹ ਨਹੀਂ, ਪਰਮਾਤਮਾ ਨੇ ਖੁਦ ਜਦੋਂ ਧਰਤੀ 'ਤੇ ਆਉਣਾ ਤੇ ਉਹ ਮਾਤਾ ਦੇ ਵਿੱਚ
ਹੂੰ।
ਇੱਥੋਂ ਬ੍ਰੈਡ ਬਰੂਡ ਲੈ ਕੇ ਚਾਹ ਨਾਲ ਦੇ ਦਿਓ ਉਹਨਾਂ ਨੂੰ।
ਦੇ ਵਿੱਚ ਆ ਕੇ ਪਰਮਾਤਮਾ ਨੇ ਖੁਦ ਬਿਰਾਜੇ। ਉਸ ਤੋਂ ਬਾਅਦ ਜਦੋਂ
ਰੋਟੀ ਵੇਖ ਹੁਣ ਰੱਖੀ ਨਹੀਂ ਹੁੰਦੀ ਆ, ਉਹ ਨਾਲ ਉਹ ਇਹਨੇ ਕਥਾ ਸੁਣਾਉਂਦਾ ਪਿਆ।
ਇੰਨੀ ਲੰਬੀ ਇੰਟਰਵਿਊ ਦੇਈ ਜਾਂਦਾ ਉਹਨਾਂ ਨੂੰ। ਦੋ ਚਾਰ ਮਿੰਟ ਲਈ, ਦੋ ਚਾਰ ਮਿੰਟ ਹੁੰਦੇ ਉਹ ਵੀ ਵਿਚਾਰੇ।
ਜਦੋਂ ਮਹਾਰਾਜ ਦਾ ਜਨਮ ਹੋਇਆ ਤੇ ਉਹ ਭਾਗਾਂ ਵਾਲੀ ਰੂਹ ਜਿਹਨੇ ਮਹਾਰਾਜ ਦਾ ਜਨਮ ਕਰਾਇਆ ਦਾਈ ਜਿਹਨੇ ਸਭ ਤੋਂ ਪਹਿਲਾਂ ਮਹਾਰਾਜ ਦਰਸ਼ਨ ਹੋਏ ਮਾਤਾ ਤੋਂ
ਚਲਾ ਵੀ ਚੁੱਕ ਲਓ ਦੋ ਦੋ।
ਚਲਾਓ ਓਏ, ਨੰਗੇ ਪੈਰੀ ਜਾਣਾ, ਬੂਟ ਨਾ ਕਰ।
ਪਹਿਲਾਂ ਹੋਏ। ਬਾਕੀ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਹਰ ਵਾਰੀ ਸੇਵਾ ਲੈ ਲੈਂਦੇ ਨੇ, ਮਹਾਰਾਜ ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।